ਮਾਤ ਗਰਭ ਦੁਖ ਸਾਗਰੋ ਪਿਆਰੇ, ਤਾਂ ਆਪਣਾ ਨਾਮ ਜਪਾਇਆ। Shri Guru Granth Sahib Ji ਦੇ ਛੇ ਸੌ ਚਾਲੀਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੀ ਇੱਕ ਪੰਕਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਾਤਾ ਦੇ ਗਰਭ ਨੂੰ ਦੁੱਖਾਂ ਦਾ ਸਾਗਰ ਦੱਸਦੇ ਹਨ। ਵਿਸਥਾਰ ਦੇ ਵਿੱਚ ਇਸ ਪੰਕਤੀ ਦੇ ਅਰਥਾਂ ਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਸਮਝਾਂਗੇ ਤੇ ਨਾਲ ਹੀ ਮਾਇਆ ਦੇ ਖਿਲਾਰੇ ਬਾਰੇ ਵੀ ਗੁਰੂ ਸਾਹਿਬ ਨੇ ਮਹੱਤਵਪੂਰਨ ਗੱਲ ਕੀਤੀ ਹੈ, ਉਹਨੂੰ ਵੀ ਆਪਾਂ ਸਮਝਾਂਗੇ। ਇਸ ਵੀਡੀਓ ਨੂੰ ਵੇਖ ਸੁਣ ਕੇ ਆਨੰਦ ਆਵੇ ਜਾਂ ਕੁਝ ਸਿੱਖਣ ਨੂੰ ਮਿਲੇ ਤੇ ਅੱਗੇ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ। ਆਓ ਸ਼ੁਰੂ ਕਰੀਏ।
Religion Outlook.
ਸੱਚੇ ਚਰਨ ਸਰੇਵੀਐ ਭਾਈ, ਭਰਮ ਭਉ ਹੋਵੈ ਨਾਸ। ਮਿਲ ਸੰਤ ਸਭਾ ਮਨ ਮਾਂਝੀਐ ਭਾਈ, ਹਰ ਕੈ ਨਾਮ ਨਿਵਾਸ। ਸੱਚੇ ਚਰਨ ਸਰੇਵੀਐ ਭਾਈ, ਹੇ ਭਾਈ, ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਚਰਨ ਹਿਰਦੇ ਦੇ ਵਿੱਚ ਸਦਾ ਵਸਾ ਕੇ ਰੱਖਣੇ ਚਾਹੀਦੇ ਆ। ਅਜਿਹਾ ਕਰਨ ਦੇ ਨਾਲ ਭਰਮ ਭਉ ਹੋਵੈ ਨਾਸ, ਸਾਡੇ ਮਨ ਦੀ ਭਟਕਣਾ, ਸਾਡੇ ਅੰਦਰੋਂ ਹਰ ਕਿਸਮ ਦਾ ਡਰ ਦੂਰ ਹੋ ਜਾਂਦਾ ਹੈ। ਪ੍ਰਭੂ ਦੇ ਚਰਨਾਂ ਨੂੰ ਜਦੋਂ ਅਸੀਂ ਹਿਰਦੇ 'ਚ ਵਸਾਈ ਰੱਖੀਏ ਤੇ ਸਾਡੇ ਅੰਦਰ ਇੱਕ ਅਹਿਸਾਸ ਹਮੇਸ਼ਾ ਬਣਿਆ ਰਹਿੰਦਾ ਕਿ ਪ੍ਰਮਾਤਮਾ ਮੇਰੇ ਨਾਲ ਹੈ, ਕਿ ਮੇਰਾ ਜੀਵਨ ਜਿੱਦਾਂ ਦਾ ਵੀ ਹੈ ਉਸ ਪ੍ਰਮਾਤਮਾ ਦੀ ਦੇਣ ਹੈ। ਮੇਰੇ ਜੀਵਨ ਦੇ ਹਰ ਇੱਕ ਮੋੜ ਤੇ ਮੈਨੂੰ ਗਾਈਡ ਕਰਨ ਦੇ ਲਈ, ਮੈਨੂੰ ਰਸਤਾ ਦਿਖਾਉਣ ਦੇ ਲਈ ਪਰਮਾਤਮਾ ਮੇਰੇ ਨਾਲ ਹੈ। ਇਸ ਕਰਕੇ ਮੈਨੂੰ ਨਾ ਤੇ ਭਟਕਣ ਦੀ ਲੋੜ ਹੈ ਤੇ ਨਾ ਹੀ ਡਰਨ ਦੀ ਲੋੜ ਹੈ। ਸੱਚੇ ਚਰਨ ਸਰੇਵੀਐ ਭਾਈ, ਭਰਮ ਭਉ ਹੋਵੈ ਨਾਸ। ਮਿਲ ਸੰਤ ਸਭਾ ਮਨ ਮਾਂਜੀਐ ਭਾਈ। ਗੁਰੂ ਸਾਹਿਬ ਕਹਿੰਦੇ ਸਾਧ ਸੰਗਤ ਦੇ ਵਿੱਚ ਮਿਲ ਕੇ ਮਨ ਨੂੰ ਮਾਂਜੋ, ਮਨ ਨੂੰ ਸਾਫ਼ ਕਰੋ। ਇਸ ਤਰ੍ਹਾਂ ਹਰ ਕੈ ਨਾਮ ਨਿਵਾਸ, ਪ੍ਰਭੂ ਦੇ ਨਾਮ ਦੇ ਵਿੱਚ ਮਨ ਦਾ ਨਿਵਾਸ ਹੋ ਜਾਂਦਾ ਹੈ। ਭਾਵ ਕਿ ਸਾਡਾ ਮਨ ਪ੍ਰਭੂ ਦੇ ਨਾਮ ਦੇ ਵਿੱਚ ਖੁੱਭ ਜਾਂਦਾ ਹੈ। ਮਿਟੈ ਅੰਧੇਰਾ ਅਗਿਆਨਤਾ ਭਾਈ, ਕਮਲ ਹੋਵੈ ਪ੍ਰਗਾਸ। ਗੁਰ ਬਚਨੀ ਸੁਖ ਉਪਜੈ ਭਾਈ, ਸਭ ਫਲ ਸਤਿਗੁਰ ਪਾਸ। ਗੁਰ ਬਚਨੀ ਸੁਖ ਉਪਜੈ ਭਾਈ। ਸਾਧ ਸੰਗਤ ਦੇ ਵਿੱਚ ਜਦੋਂ ਅਸੀਂ ਜੁੜਦੇ ਹਾਂ, ਗੁਰੂ ਦੇ ਬਚਨਾਂ ਨੂੰ ਸੁਣਦੇ ਹਾਂ, ਗੁਰੂ ਦੇ ਉਪਦੇਸ਼ਾਂ ਨੂੰ ਸੁਣਦੇ ਹਾਂ, ਉਹਨਾਂ ਨੂੰ ਸਮਝ ਕੇ ਉਹਨਾਂ ਤੇ ਅਮਲ ਕਰਦੇ ਹਾਂ, ਤਾਂ ਸਾਡੇ ਜੀਵਨ ਦੇ ਵਿੱਚ ਸੁੱਖ ਉਪਜਦਾ ਹੈ। ਗੁਰੂ ਦੀਆਂ ਸਿੱਖਿਆਵਾਂ ਦੇ ਲੜ ਲੱਗ ਕੇ ਅਸੀਂ ਵਿਕਾਰਾਂ ਤੋਂ ਦੂਰ ਹੁੰਦੇ ਜਾਂਦੇ ਹਾਂ। ਵਿਕਾਰਾਂ ਤੋਂ ਦੂਰ ਹੁੰਦੇ ਜਾਂਦੇ ਹਾਂ ਤਾਂ ਜੀਵਨ ਦੇ ਵਿੱਚ ਕੋਈ ਐਸਾ ਫੈਸਲਾ ਨਹੀਂ ਲੈਂਦੇ, ਕੋਈ ਐਸੇ ਕੰਮ ਨਹੀਂ ਕਰਦੇ ਜਿਨ੍ਹਾਂ ਦੇ ਮਾੜੇ ਨਤੀਜੇ ਸਾਨੂੰ ਭੁਗਤਣੇ ਪੈਣ, ਤਾਂ ਸੁੱਖ ਆਪਣੇ ਆਪ ਹੀ ਉਪਜ ਜਾਂਦਾ। ਦੂਜੀ ਗੱਲ, ਜਿਵੇਂ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਜਦੋਂ ਸਾਨੂੰ ਪ੍ਰਮਾਤਮਾ ਦੀ ਮੌਜੂਦਗੀ ਦਾ ਅਹਿਸਾਸ ਸਾਡੇ ਨਾਲ ਸਦਾ ਬਣਿਆ ਰਵੇ, ਤਾਂ ਇਹ ਅਹਿਸਾਸ ਕਿ ਮੇਰਾ ਜੀਵਨ ਜਿੱਦਾਂ ਦਾ ਵੀ ਹੈ ਉਸ ਪ੍ਰਮਾਤਮਾ ਦੀ ਦੇਣ ਹੈ, ਇਹ ਬਣ ਜਾਂਦਾ ਤੇ ਇਹ ਵੀ ਸਾਡੇ ਜੀਵਨ ਦੇ ਵਿੱਚ ਸੁੱਖ ਪੈਦਾ ਕਰਦਾ ਹੈ। ਸਭ ਫਲ ਸਤਿਗੁਰ ਪਾਸ, ਗੁਰੂ ਦੇ ਕੋਲ ਹਰ ਪ੍ਰਕਾਰ ਦੇ ਫਲ ਹਨ। ਗੁਰੂ ਦੇ ਲੜ ਜਦੋਂ ਅਸੀਂ ਲੱਗਦੇ ਹਾਂ ਤਾਂ ਬੇਸਮਝੀ ਦਾ ਹਨੇਰਾ ਸਾਡੇ ਅੰਦਰੋਂ ਮਿਟ ਜਾਂਦਾ ਹੈ, ਸਾਡਾ ਹਿਰਦਾ ਕੌਲ ਫੁੱਲ ਖਿੜ ਜਾਂਦਾ ਹੈ। ਮੇਰਾ ਤੇਰਾ ਛੋਡੀਐ ਭਾਈ, ਹੋਈਐ ਸਭ ਕੀ ਧੂਰ। ਘਟ ਘਟ ਬ੍ਰਹਮ ਪਸਾਰਿਆ ਭਾਈ, ਪੇਖੈ ਸੁਣੈ ਹਜੂਰ। ਮੇਰਾ ਤੇਰਾ ਛੱਡ ਕੇ ਸਭਨਾਂ ਦੇ ਚਰਨਾਂ ਦੀ ਧੂੜ ਬਣ ਜਾਣਾ ਚਾਹੀਦਾ ਹੈ। ਹੇ ਭਾਈ, ਪ੍ਰਮਾਤਮਾ ਹਰੇਕ ਸਰੀਰ ਦੇ ਵਿੱਚ ਵਸ ਰਿਹਾ ਹੈ, ਸਭ ਦੇ ਅੰਗ ਸੰਗ ਹੋ ਕੇ ਸਭ ਦੇ ਕੰਮਾਂ ਨੂੰ ਵੇਖਦਾ ਹੈ, ਸਭਨਾਂ ਦੀਆਂ ਗੱਲਾਂ ਨੂੰ ਸੁਣਦਾ ਹੈ। ਪੇਖੈ ਸੁਣੈ ਹਜੂਰ। ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਐ ਝੂਰ। ਕਰਨ ਕਰਾਵਣ ਸਮਰੱਥੋ ਭਾਈ, ਸਰਬ ਕਲਾ ਭਰਪੂਰ। ਗੁਰੂ ਸਾਹਿਬ ਕਹਿੰਦੇ ਕਿ ਜਿਸ ਦਿਨ ਪ੍ਰਮਾਤਮਾ ਭੁੱਲ ਜਾਏ, ਉਸ ਦਿਨ ਦੁਖੀ ਹੋ ਕੇ ਆਤਮਿਕ ਮੌਤ ਸਹੇੜ ਲਈਦੀ ਹੈ। ਭਾਵ ਕਿ ਜਾਂ ਤੇ ਅਸੀਂ ਪ੍ਰਮਾਤਮਾ ਨੂੰ ਸਦਾ ਚੇਤੇ ਦੇ ਵਿੱਚ ਰਹਿ ਕੇ ਰੱਖ ਕੇ ਸੰਪੂਰਨ ਤੌਰ ਤੇ ਜੀਵਤ ਹੋਣ ਦਾ ਅਹਿਸਾਸ ਕਰ ਸਕਦੇ ਹਾਂ, ਜਾਂ ਪ੍ਰਮਾਤਮਾ ਨੂੰ ਭੁੱਲ ਕੇ ਆਤਮਿਕ ਮੌਤ ਸਹੇੜ ਸਕਦੇ ਹਾਂ। ਦੋਨੋਂ ਚੀਜ਼ਾਂ ਇਕੱਠੀਆਂ ਨਹੀਂ ਰਹਿ ਸਕਦੀਆਂ। ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਐ ਝੂਰ। ਕਰਨ ਕਰਾਵਣ ਸਮਰੱਥੋ ਭਾਈ, ਸਰਬ ਕਲਾ ਭਰਪੂਰ। ਇਹ ਯਾਦ ਰੱਖੀਏ ਕਿ ਪ੍ਰਮਾਤਮਾ ਸਭ ਕੁਝ ਕਰ ਸਕਣ ਵਾਲਾ ਤੇ ਜੀਵਾਂ ਦੇ ਪਾਸੋਂ ਸਭ ਕੁਝ ਕਰਾ ਸਕਣ ਵਾਲਾ ਹੈ। ਸਾਰੀਆਂ ਤਾਕਤਾਂ ਉਸ ਪ੍ਰਮਾਤਮਾ ਦੇ ਵਿੱਚ ਮੌਜੂਦ ਹਨ। ਪ੍ਰੇਮ ਪਦਾਰਥ ਨਾਮ ਹੈ ਭਾਈ, ਮਾਇਆ ਮੋਹ ਵਿਨਾਸ਼।
ਤਿਸ ਭਾਵੈ ਤਾਂ ਮੇਲ ਲਏ ਭਾਈ, ਹਿਰਦੈ ਨਾਮ ਨਿਵਾਸ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੇ ਪਿਆਰ ਦਾ ਕੀਮਤੀ ਧਨ ਮੌਜੂਦ ਹੈ, ਜਿਸ ਹਿਰਦੇ ਵਿੱਚ ਹਰ ਨਾਮ ਮੌਜੂਦ ਹੈ, ਉਹਦੇ ਅੰਦਰੋਂ ਮਾਇਆ ਦੇ ਮੋਹ ਦਾ ਨਾਸ ਹੋ ਜਾਂਦਾ ਹੈ। ਪ੍ਰੇਮ ਪਦਾਰਥ ਨਾਮ ਹੈ ਭਾਈ, ਮਾਇਆ ਮੋਹ ਵਿਨਾਸ਼। ਇੱਥੇ ਵੀ ਦੋਹਾਂ ਦੇ ਵਿੱਚੋਂ ਇੱਕ ਹੀ ਚੀਜ਼ ਰਹਿ ਸਕਦੀ ਹੈ, ਜਾਂ ਤਾਂ ਸਾਡੇ ਅੰਦਰ ਪ੍ਰਭੂ ਦਾ ਨਾਮ ਰਹਿ ਸਕਦਾ ਹੈ ਤੇ ਜਾਂ ਮਾਇਆ ਦਾ ਮੋਹ ਰਹਿ ਸਕਦਾ ਹੈ। ਤਿਸ ਭਾਵੈ ਤਾਂ ਮੇਲ ਲਏ ਭਾਈ। ਪਰ ਹਰ ਮਨੁੱਖ ਦੇ ਹਿਰਦੇ ਵਿੱਚੋਂ ਮਾਇਆ ਦਾ ਮੋਹ ਖਤਮ ਨਹੀਂ ਹੋ ਸਕਦਾ, ਹਰ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸ ਨਹੀਂ ਸਕਦਾ। ਜਦੋਂ ਤੇ ਜਿਹੜਾ ਉਸ ਪ੍ਰਮਾਤਮਾ ਨੂੰ ਚੰਗਾ ਲੱਗੇ, ਉਸ ਨੂੰ ਉਹ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ। ਤਿਸ ਭਾਵੈ ਤਾਂ ਮੇਲ ਲਏ ਭਾਈ, ਹਿਰਦੈ ਨਾਮ ਨਿਵਾਸ, ਉਹਦੇ ਹਿਰਦੇ ਵਿੱਚ ਪ੍ਰਭੂ ਦੇ ਨਾਮ ਦਾ ਨਿਵਾਸ ਹੋ ਜਾਂਦਾ ਹੈ, ਜਿਹਦੇ ਲਈ ਪ੍ਰਮਾਤਮਾ ਨਿਰਧਾਰਤ ਕਰਦਾ ਹੈ। ਜਿਹੜਾ ਪ੍ਰਮਾਤਮਾ ਨੂੰ ਚੰਗਾ ਲੱਗ ਜਾਏ, ਉਹਦੇ ਤੇ ਪ੍ਰਭੂ ਮਿਹਰ ਕਰਕੇ ਆਪਣਾ ਨਾਮ ਉਹਦੇ ਹਿਰਦੇ 'ਚ ਵਸਾ ਦਿੰਦਾ ਹੈ ਤੇ ਮਾਇਆ ਦਾ ਮੋਹ ਉਹਦੇ ਹਿਰਦੇ 'ਚੋਂ ਕੱਢ ਦਿੰਦਾ ਹੈ। ਗੁਰਮੁਖ ਕਮਲ ਪ੍ਰਗਾਸੀਐ ਭਾਈ, ਹਿਰਦੈ ਹੋਵੈ ਪ੍ਰਗਾਸ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਮੌਲਿਆ ਧਰਤ ਆਕਾਸ਼। ਮੌਲਿਆ ਤੋਂ ਭਾਵ ਖਿੜਿਆ ਹੋਇਆ। ਗੁਰਮੁਖ ਕਮਲ ਪ੍ਰਗਾਸੀਐ ਭਾਈ, ਹਿਰਦੈ ਹੋਵੈ ਪ੍ਰਗਾਸ। ਗੁਰੂ ਦੇ ਸਨਮੁਖ ਹੋਇਆਂ ਹਿਰਦੇ ਦਾ ਕੌਲ ਫੁੱਲ ਖਿੜ ਪੈਂਦਾ ਹੈ, ਹਿਰਦੇ ਵਿੱਚ ਆਤਮਿਕ ਜੀਵਨ ਦੀ ਸੋਝੀ ਦਾ ਚਾਨਣ ਹੋ ਜਾਂਦਾ ਹੈ। ਹੇ ਭਾਈ, ਗੁਰੂ ਦੀ ਸ਼ਰਨ ਪਿਆਂ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤਾਕਤ ਪ੍ਰਗਟ ਹੋ ਜਾਂਦੀ ਹੈ। ਮਨੁੱਖ ਨੂੰ ਸਮਝ ਆ ਜਾਂਦੀ ਹੈ ਕਿ ਪ੍ਰਮਾਤਮਾ ਬੇਅੰਤ ਤਾਕਤ ਦਾ ਮਾਲਕ ਹੈ ਤੇ ਪ੍ਰਭੂ ਦੀ ਤਾਕਤ ਨਾਲ ਹੀ ਇਹ ਧਰਤੀ, ਇਹ ਆਕਾਸ਼ ਖਿੜੇ ਹੋਏ ਹਨ। ਗੁਰ ਪੂਰੈ ਸੰਤੋਖਿਆ ਭਾਈ, ਅਹਨਿਸ ਲਾਗਾ ਭਾਉ। ਰਸਨਾ ਰਾਮ ਰਵੈ ਸਦਾ ਭਾਈ, ਸਾਚਾ ਸਾਧ ਸੁਆਓ। ਹੇ ਭਾਈ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਸੰਤੋਖ ਦੀ ਦਾਤ ਦੇ ਦਿੱਤੀ, ਗੁਰ ਪੂਰੈ ਸੰਤੋਖਿਆ ਭਾਈ ਅਹਨਿਸ ਲਾਗਾ ਭਾਉ, ਉਹ ਦਿਨ ਰਾਤ ਪ੍ਰਭੂ ਦੇ ਚਰਨਾਂ 'ਚ ਉਹਦਾ ਪਿਆਰ ਬਣਿਆ ਰਹਿੰਦਾ ਹੈ। ਰਸਨਾ ਰਾਮ ਰਵੈ ਸਦਾ ਭਾਈ, ਉਸ ਮਨੁੱਖ ਦੀ ਜੀਭ ਸਦਾ ਪ੍ਰਮਾਤਮਾ ਦਾ ਨਾਮ ਜਪਦੀ ਰਹਿੰਦੀ ਹੈ। ਨਾਮ ਜਪਣ ਦਾ ਇਹ ਸਵਾਦ, ਇਹ ਨਿਸ਼ਾਨਾ ਉਹਦੇ ਅੰਦਰ ਸਦਾ ਕਾਇਮ ਰਹਿੰਦਾ ਹੈ।
ਕਰਨੀ ਸੁਣ ਸੁਣ ਜੀਵਿਆ ਭਾਈ, ਨਿਹਚਲ ਪਾਇਆ ਥਾਉ। ਜਿਸ ਪ੍ਰਤੀਤ ਨਾ ਆਵਈ ਭਾਈ, ਸੋ ਜੀਅੜਾ ਜਲ ਜਾਓ। ਕਰਨੀ ਸੁਣ ਸੁਣ ਜੀਵਿਆ ਭਾਈ, ਜਿਸ ਨੂੰ ਗੁਰੂ ਸੰਤੋਖ ਦੀ ਦਾਤ ਦੇ ਦੇਵੇ, ਉਹ ਮਨੁੱਖ ਆਪਣੇ ਕੰਨਾਂ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਸੁਣ ਸੁਣ ਕੇ ਆਤਮਿਕ ਜੀਵਨ ਹਾਸਲ ਕਰਦਾ ਰਹਿੰਦਾ ਹੈ। ਉਹ ਪ੍ਰਭੂ ਚਰਨਾਂ ਦੇ ਵਿੱਚ ਅਟਲ ਥਾਂ ਪ੍ਰਾਪਤ ਕਰੀ ਰੱਖਦਾ ਹੈ। ਪਰ ਜਿਸ ਮਨੁੱਖ ਨੂੰ ਗੁਰੂ ਉੱਤੇ ਇਤਬਾਰ ਨਹੀਂ ਬੱਝਦਾ, ਜਿਸ ਪ੍ਰਤੀਤ ਨਾ ਆਵਈ ਭਾਈ ਸੋ ਜੀਅੜਾ ਜਲ ਜਾਓ, ਜਿਹਨੂੰ ਗੁਰੂ ਤੇ ਇਤਬਾਰ ਨਹੀਂ ਬੱਝਦਾ, ਉਹਦੀ ਜਿੰਦ ਵਿਕਾਰਾਂ ਦੇ ਵਿੱਚ ਸੜ ਜਾਂਦੀ ਹੈ, ਉਹ ਆਤਮਿਕ ਮੌਤ ਸਹੇੜ ਲੈਂਦਾ। ਬਹੁ ਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਓ। ਉਹ ਨਿਰਗੁਣਿਆਰੇ ਪਾਲਦਾ ਭਾਈ, ਦੇ ਨਿਥਾਵੇਂ ਥਾਓ। ਹੇ ਭਾਈ, ਮੇਰੇ ਮਾਲਕ ਪ੍ਰਭੂ ਦੇ ਵਿੱਚ ਬੇਅੰਤ ਗੁਣ ਹਨ। ਬਹੁ ਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਓ, ਮੈਂ ਉਸ ਤੋਂ ਸਦਾ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਉਹ ਨਿਰਗੁਣਿਆਰੇ ਪਾਲਦਾ ਭਾਈ, ਜੋ ਗੁਣਹੀਨ ਹਨ ਉਹਨਾਂ ਨੂੰ ਵੀ ਉਹ ਮਾਲਕ ਪ੍ਰਭੂ ਪਾਲਦਾ ਹੈ। ਦੇ ਨਿਥਾਵੇ ਥਾਉ, ਜਿਹੜੇ ਨਿਆਸਰੇ ਹਨ ਉਹਨਾਂ ਨੂੰ ਉਹ ਪ੍ਰਮਾਤਮਾ ਆਸਰਾ ਦਿੰਦਾ ਹੈ। ਰਿਜਕ ਸੰਬਾਹੇ ਸਾਸ ਸਾਸ ਭਾਈ, ਗੂੜਾ ਜਾ ਕਾ ਨਾਉ। ਜਿਸ ਗੁਰ ਸਾਚਾ ਭੇਟੀਐ ਭਾਈ, ਪੂਰਾ ਤਿਸ ਕਰਮਾਓ। ਉਹ ਮਾਲਕ ਹਰੇਕ ਸਾਹ ਦੇ ਨਾਲ ਰਿਜ਼ਕ ਅਪੜਾਉਂਦਾ ਹੈ। ਉਹਦਾ ਨਾਮ ਸਿਮਰਨ ਕਰਨ ਵਾਲੇ ਦੇ ਮਨ ਉੱਤੇ ਪ੍ਰਮਾਤਮਾ ਦੇ ਪ੍ਰੇਮ ਦਾ ਗੂੜਾ ਰੰਗ ਚੜ੍ਹ ਜਾਂਦਾ ਹੈ। ਹੇ ਭਾਈ, ਜਿਸ ਮਨੁੱਖ ਨੂੰ ਸੱਚਾ ਗੁਰੂ ਮਿਲ ਪੈਂਦਾ ਹੈ, ਉਸ ਨੂੰ ਪ੍ਰਭੂ ਮਿਲ ਪੈਂਦਾ ਹੈ, ਉਹਦੀ ਕਿਸਮਤ ਜਾਗ ਪੈਂਦੀ ਹੈ। ਤਿਸ ਬਿਨ ਘੜੀ ਨਾ ਜੀਵੀਐ ਭਾਈ, ਸਰਬ ਕਲਾ ਭਰਪੂਰ। ਸਾਸ ਗਿਰਾਸ ਨਾ ਵਿਸਰੈ ਭਾਈ, ਪੇਖੋ ਸਦਾ ਹਜੂਰ।
ਹੇ ਭਾਈ, ਉਹ ਪ੍ਰਮਾਤਮਾ ਸਾਰੀਆਂ ਤਾਕਤਾਂ ਦੇ ਨਾਲ ਭਰਪੂਰ ਹੈ, ਸਰਬ ਕਲਾ ਭਰਪੂਰ। ਉਹਦੀ ਯਾਦ ਤੋਂ ਬਿਨਾਂ ਇੱਕ ਘੜੀ ਭਰ ਵੀ ਮਨੁੱਖ ਦਾ ਆਤਮਿਕ ਜੀਵਨ ਕਾਇਮ ਨਹੀਂ ਰਹਿ ਸਕਦਾ। ਇੱਕ ਪਲ ਲਈ ਵੀ ਜਦੋਂ ਉਹ ਪ੍ਰਮਾਤਮਾ ਸਾਡੇ ਮਨ ਤੋਂ ਵਿਸਰੇ ਤੇ ਆਤਮਿਕ ਮੌਤ ਉਸੇ ਪਲ ਹੀ ਦਬੋਚਾ ਮਾਰ ਲੈਂਦੀ ਹੈ। ਗੁਰੂ ਸਾਹਿਬ ਕਹਿੰਦੇ, ਸਾਸ ਗਿਰਾਸ ਨਾ ਵਿਸਰੈ ਭਾਈ, ਪੇਖੋ ਸਦਾ ਹਜੂਰ। ਕਿ ਮੈਂ ਉਸ ਪ੍ਰਮਾਤਮਾ ਨੂੰ ਆਪਣੇ ਅੰਗ ਸੰਗ ਸਦਾ ਹੀ ਵੇਖਦਾ ਹਾਂ, ਮੈਨੂੰ ਉਹ ਖਾਂਦਿਆਂ ਵੀ ਤੇ ਸਾਹ ਲੈਂਦਿਆਂ ਵੀ ਕਦੇ ਨਹੀਂ ਭੁੱਲਦਾ। ਸਾਧੂ ਸੰਗ ਮਿਲਾਇਆ ਭਾਈ, ਸਰਬ ਰਹਿਆ ਭਰਪੂਰ। ਜਿਨਾ ਪ੍ਰੀਤ ਨਾ ਲੱਗੀਆਂ ਭਾਈ, ਸੇ ਨਿਤ ਨਿਤ ਮਰਦੇ ਚੂਰ। ਹੇ ਭਾਈ, ਜਿਸ ਮਨੁੱਖ ਨੂੰ ਪ੍ਰਮਾਤਮਾ ਨੇ ਗੁਰੂ ਦੀ ਸੰਗਤ ਵਿੱਚ ਮਿਲਾ ਦਿੱਤਾ, ਸਾਧੂ ਸੰਗ ਮਿਲਾਇਆ ਭਾਈ, ਸਰਬ ਰਹਿਆ ਭਰਪੂਰ, ਉਸ ਨੂੰ ਉਹ ਪ੍ਰਮਾਤਮਾ ਸਭ ਥਾਂ ਮੌਜੂਦ ਦਿਸਣ ਲੱਗ ਪੈਂਦਾ ਹੈ। ਤੇ ਜਿਨ੍ਹਾਂ ਪ੍ਰੀਤ ਨਾ ਲੱਗੀਆਂ ਭਾਈ, ਸੇ ਨਿਤ ਨਿਤ ਮਰਦੇ ਚੂਰ। ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦਾ ਪਿਆਰ ਪੈਦਾ ਨਹੀਂ ਹੁੰਦਾ, ਉਹ ਸਦਾ ਹੀ ਚਿੰਤਾਤੁਰ ਹੋ ਕੇ ਆਤਮਿਕ ਮੌਤ ਸਹੇੜਦੇ ਰਹਿੰਦੇ ਹਨ। ਅੰਚਲ ਲਾਏ ਤਰਾਇਆ ਭਾਈ, ਭਉਜਲ ਦੁਖ ਸੰਸਾਰ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕੀ ਤੁਨ ਅੰਗ ਅਪਾਰ। ਹੇ ਭਾਈ, ਸ਼ਰਨ ਪਏ ਮਨੁੱਖ ਨੂੰ ਆਪਣੇ ਪੱਲੇ ਲਾ ਕੇ ਪ੍ਰਮਾਤਮਾ ਆਪ ਇਸ ਦੁੱਖ ਰੂਪ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਅੰਚਲ ਲਾਏ ਤਰਾਇਆ ਭਾਈ, ਭੌਜਲ ਦੁੱਖ ਸੰਸਾਰ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕੀ ਤੋਨ ਅੰਗ ਅਪਾਰ। ਪ੍ਰਭੂ ਉਸ ਉੱਤੇ ਕਿਰਪਾ ਕਰਕੇ ਉਸ ਨੂੰ ਮਿਹਰ ਦੀ ਨਿਗਾਹ ਨਾਲ ਵੇਖਦਾ ਹੈ, ਉਸ ਦਾ ਬੇਅੰਤ ਪੱਖ ਕਰਦਾ ਹੈ, ਜਿਹੜਾ ਉਸ ਪ੍ਰਮਾਤਮਾ ਦੀ ਸ਼ਰਨ ਪੈਂਦਾ ਹੈ। ਤੇ ਪ੍ਰਮਾਤਮਾ ਦੀ ਸ਼ਰਨ ਉਹ ਪੈਂਦਾ ਹੈ ਜਿਸ ਦੇ ਅੰਦਰ ਇਹ ਲਗਨ ਉਹ ਪ੍ਰਮਾਤਮਾ ਆਪ ਪੈਦਾ ਕਰਦਾ ਹੈ। ਮਨ ਤਨ ਸ਼ੀਤਲ ਹੋਇਆ ਭਾਈ, ਭੋਜਨ ਨਾਮ ਆਧਾਰ। ਨਾਨਕ ਤਿਸ ਸ਼ਰਨਾਗਤੀ ਪਾਈ, ਜੇ ਕਿਲ ਬਿਖ ਕਾਟਣ ਹਾਰ।
ਹੇ ਭਾਈ, ਉਸ ਮਨੁੱਖ ਦਾ ਮਨ ਠੰਡਾ ਹੋ ਜਾਂਦਾ ਹੈ ਤੇ ਸਰੀਰ ਸ਼ਾਂਤ ਹੋ ਜਾਂਦਾ ਹੈ। ਉਹ ਆਪਣੇ ਆਤਮਿਕ ਜੀਵਨ ਵਾਸਤੇ ਨਾਮ ਦੀ ਖੁਰਾਕ ਖਾਂਦਾ ਹੈ, ਨਾਮ ਦਾ ਸਹਾਰਾ ਲੈਂਦਾ ਹੈ। ਇਹ ਸਾਰੀਆਂ ਉਸ ਮਨੁੱਖ ਦੀਆਂ ਗੱਲਾਂ ਹੋ ਰਹੀਆਂ ਨੇ ਜਿਹੜਾ ਪਰਮਾਤਮਾ ਦੀ ਸ਼ਰਨ ਪੈਂਦਾ, ਜਿਹੜਾ ਗੁਰੂ ਦੇ ਲੜ ਲੱਗਦਾ ਹੈ। ਹੇ ਨਾਨਕ, ਆਖੋ ਕਿ ਹੇ ਭਾਈ, ਉਸ ਪਰਮਾਤਮਾ ਦੀ ਸ਼ਰਨ ਪਵੋ ਜੋ ਸਾਰੇ ਪਾਪ ਕੱਟ ਸਕਦਾ ਹੈ। ਸੋਰਠ ਮਹਿਲਾ ਪੰਜਵਾਂ। ਮਾਤ ਗਰਭ ਦੁਖ ਸਾਗਰੋ ਪਿਆਰੇ, ਤਾਂ ਆਪਣਾ ਨਾਮ ਜਪਾਇਆ। ਬਾਹਰ ਕਾਢ ਬਿਖ ਪਸਰੀਆ ਪਿਆਰੇ, ਮਾਇਆ ਮੋਹ ਵਧਾਇਆ। ਮਾਤਾ ਦੇ ਗਰਭ ਨੂੰ ਗੁਰੂ ਸਾਹਿਬ ਨੇ ਦੁੱਖਾਂ ਦਾ ਸਾਗਰ ਆਖਿਆ ਹੈ। ਆਓ ਸਮਝੀਏ ਕਿ ਕਿਉਂ। ਸੱਤ ਕੁ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਝਣੀਆਂ ਪੈਣੀਆਂ। ਪਹਿਲੀ ਤਾਂ ਇਹ ਹੈ ਕਿ ਮਾਤਾ ਦੇ ਗਰਭ ਦੇ ਵਿੱਚ ਬੱਚਾ ਉਲਟਾ ਲਟਕਿਆ ਹੁੰਦਾ। ਹੁਣ ਜਦੋਂ ਅਸੀਂ ਉਲਟੇ ਲਟਕ ਜਾਈਏ ਤੇ ਖੂਨ ਦਾ ਜਿਹੜਾ ਦੌਰਾ ਹੈ ਉਹ ਸਿਰ ਵੱਲ ਨੂੰ ਜ਼ਿਆਦਾ ਵੱਧ ਜਾਂਦਾ ਹੈ। ਸਿਰ ਦੇ ਵਿੱਚ ਤੇ ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੈਸ਼ਰ ਬਣ ਜਾਂਦਾ ਹੈ। ਸਾਹ ਲੈਣ 'ਚ ਵੀ ਤਕਲੀਫ ਹੋ ਸਕਦੀ ਹੈ ਤੇ ਅਸੀਂ ਫੇਂਟ ਵੀ ਹੋ ਸਕਦੇ ਹਾਂ, ਚੱਕਰ ਆ ਸਕਦੇ ਹੈ। ਦੂਜੀ ਗੱਲ, ਮਾਤਾ ਦੇ ਗਰਭ ਵਿੱਚ ਬੇਅੰਤ ਹਨੇਰਾ ਹੁੰਦਾ ਹੈ। ਜੇਕਰ ਸਾਨੂੰ ਓਨੇ ਹਨੇਰੇ ਦੀ ਹਾਲਤ ਵਿੱਚ ਰਹਿਣਾ ਪਵੇ ਤਾਂ ਮਾਨਸਿਕ ਤੌਰ ਤੇ ਅਸੀਂ ਬਹੁਤ ਡਰ ਜਾਵਾਂਗੇ। ਸਮੇਂ ਦਾ ਸਾਨੂੰ ਕੋਈ ਹਿਸਾਬ ਕਿਤਾਬ ਨਹੀਂ ਰਹਿਣਾ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਪੈਦਾ ਕਰੇਗਾ। ਸਾਡੀ ਬਾਡੀ ਦਾ ਇੱਕ ਸਰਕੇਡੀਅਨ ਰਿਦਮ ਹੁੰਦਾ ਹੈ ਜਿਹੜਾ ਕਿ ਰੌਸ਼ਨੀ ਦੇ ਹਿਸਾਬ ਨਾਲ ਚੱਲਦਾ ਹੈ। ਸਾਡਾ ਉਹ ਸਾਰਾ ਰਿਦਮ ਵਿਗੜ ਜਾਣਾ। ਬਾਡੀ ਨੂੰ ਪਤਾ ਨਹੀਂ ਲੱਗਣਾ ਕਦ ਦਿਨ ਚੜ੍ਹ ਗਿਆ, ਕਦ ਰਾਤ ਹੋ ਗਈ, ਕਦੋਂ ਜਾਗਣਾ, ਕਦੋਂ ਸੌਣਾ। ਤੀਜੀ ਗੱਲ, ਮਾਂ ਦੇ ਗਰਭ ਦੇ ਵਿੱਚ ਬੱਚਾ ਪਾਣੀ ਦੇ ਵਿੱਚ ਘਿਰਿਆ ਹੁੰਦਾ ਹੈ। ਅਸੀਂ ਪਾਣੀ ਦੇ ਨਾਲ ਘਿਰੇ ਹੋਈਏ ਤਾਂ ਸਾਹ ਨਹੀਂ ਲੈ ਸਕਦੇ, ਉਨੀ ਆਜ਼ਾਦੀ ਦੇ ਨਾਲ ਆਪਦੇ ਹੱਥ ਪੈਰ ਨਹੀਂ ਚਲਾ ਸਕਦੇ। ਪਾਣੀ ਦਾ ਪ੍ਰੈਸ਼ਰ ਸਾਨੂੰ ਸਾਡੇ ਸਰੀਰ ਦੇ ਉੱਤੇ ਮਹਿਸੂਸ ਹੁੰਦਾ ਹੈ। ਲਗਾਤਾਰ ਪਾਣੀ ਦੇ ਵਿੱਚ ਬਣੇ ਰਹਿਣ ਤੇ ਸਾਡੀ ਜਿਹੜੀ ਸਕਿਨ ਹੈ, ਸਾਡੀ ਚਮੜੀ ਹੈ, ਉਹ ਵੀ ਖਰਾਬ ਜਿਹੀ ਹੋ ਜਾਂਦੀ ਹੈ। ਕਦੇ ਲੰਬਾ ਸਮਾਂ ਪਾਣੀ 'ਚ ਬੈਠੀਏ ਤੇ ਆਪਣੀ ਜਿਹੜੀ ਚਮੜੀ ਹੈ ਉਹ ਚਿੱਟੀ ਚਿੱਟੀ ਜਿਹੀ ਹੋ ਜਾਂਦੀ ਹੁੰਦੀ ਹੈ। ਚੌਥੇ ਨੰਬਰ ਤੇ ਗੱਲ ਆ ਜਾਂਦੀ ਹੈ ਸਪੇਸ ਦੀ। ਜਿਵੇਂ ਜਿਵੇਂ ਬੱਚਾ ਮਾਂ ਦੇ ਗਰਭ ਦੇ ਵਿੱਚ ਵੱਡਾ ਹੁੰਦਾ ਜਾਂਦਾ ਹੈ, ਉੱਥੇ ਜਿਹੜੀ ਜਗ੍ਹਾ ਹੈ ਉਹ ਘਟਦੀ ਜਾਂਦੀ ਹੈ। ਉਹਨੂੰ ਮੁੜਨਾ, ਹੱਥ ਪੈਰ ਚਲਾਉਣੇ ਔਖੇ ਹੁੰਦੇ ਜਾਂਦੇ ਹੈ। ਇੱਦਾਂ ਦੀ ਹਾਲਤ ਵਿੱਚ ਅਸੀਂ ਹੋਈਏ ਤਾਂ ਸਰੀਰਕ ਤੌਰ ਤੇ ਸਾਨੂੰ ਦਰਦ ਵੀ ਮਹਿਸੂਸ ਹੋਏਗਾ ਤੇ ਮਾਨਸਿਕ ਤੌਰ ਤੇ ਵੀ ਇੱਕ ਦਬਾਅ ਮਹਿਸੂਸ ਹੋਏਗਾ ਕਿ ਮੈਂ ਮੂਵ ਕਿਉਂ ਨਹੀਂ ਕਰ ਸਕਦਾ, ਮੈਂ ਚੱਲ ਫਿਰ ਕਿਉਂ ਨਹੀਂ ਸਕਦਾ। ਪੰਜਵੀਂ ਗੱਲ ਇਹ ਹੈ ਕਿ ਬੱਚੇ ਦੇ ਆਪਦੇ ਹੱਥ ਵੱਸ ਕੁਝ ਨਹੀਂ ਹੁੰਦਾ, ਨਾ ਉਹਦਾ ਖਾਣਾ ਨਾ ਪੀਣਾ, ਉਹ ਪੂਰੀ ਤਰ੍ਹਾਂ ਦੇ ਨਾਲ ਬੇਵੱਸ ਹੁੰਦਾ ਹੈ। ਉਹਦੀ ਹਰ ਜ਼ਰੂਰਤ ਦਾ ਪੂਰਾ ਹੋਣਾ ਜਾਂ ਨਾ ਹੋਣਾ ਉਹਦੀ ਮਾਂ 'ਤੇ ਨਿਰਭਰ ਕਰਦਾ ਹੈ। ਤੇ ਅਸੀਂ ਜੇ ਇੱਦਾਂ ਦੀ ਹਾਲਤ ਵਿੱਚ ਹੋਈਏ ਕਿ ਖੁਦ ਦਾ ਕੁਝ ਨਾ ਕਰ ਸਕਦੇ ਹੋਈਏ ਤਾਂ ਬਹੁਤ ਵੱਡੀ ਚਿੰਤਾ ਦੀ ਗੱਲ ਸਾਡੇ ਲਈ ਹੋ ਜਾਂਦੀ ਹੈ, ਮਨੁੱਖ ਲਈ ਬਹੁਤ ਦੁੱਖ ਦੀ ਗੱਲ ਹੋ ਜਾਂਦੀ ਹੈ। ਛੇਵੀਂ ਗੱਲ ਆ ਜਾਂਦੀ ਹੈ ਕੰਨਾਂ ਨਾਲ ਰਿਲੇਟਡ, ਕਿ ਅੰਦਰ ਜੋ ਸਾਊਂਡ ਪਹੁੰਚਦੇ ਨੇ, ਇੱਕ ਤਾਂ ਬਾਹਰਲੀਆਂ ਸਾਡੀਆਂ ਆਵਾਜ਼ਾਂ ਉਹ ਸੰਪੂਰਨ ਉਂਝ ਨਹੀਂ ਪਹੁੰਚ ਸਕਦੀਆਂ ਜਿਵੇਂ ਕਿ ਆਪਾਂ ਨੂੰ ਸੁਣਦੀਆਂ ਨੇ। ਦੂਜੀ ਗੱਲ ਇਹ ਹੈ ਕਿ ਸਾਡੇ ਸਰੀਰ ਦੇ ਅੰਦਰਲੇ ਸਰੀਰ ਦੇ ਅੰਦਰੋਂ ਬਹੁਤ ਤਰ੍ਹਾਂ ਦੀਆਂ ਆਵਾਜ਼ਾਂ ਪੈਦਾ ਹੁੰਦੀਆਂ ਨੇ। ਖੂਨ ਦਾ ਦੌਰਾ ਲਗਾਤਾਰ ਚੱਲ ਰਿਹਾ ਹੈ, ਉਹ ਇੱਕ ਆਵਾਜ਼ ਹੈ, ਜੇ ਸਾਨੂੰ ਸੁਣਨ ਨੂੰ ਮਿਲੇ ਤੇ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਘਬਰਾ ਜਾਵਾਂਗੇ, ਪਰ ਬੱਚਾ ਉਸ ਹਾਲਤ ਦੇ ਵਿੱਚ ਵੀ ਸਹੀ ਸਲਾਮਤ ਰਹਿੰਦਾ ਹੈ। ਸੱਤਵੀਂ ਤੇ ਆਖਰੀ ਗੱਲ ਆ ਜਾਂਦੀ ਹੈ ਮਲ ਮੂਤਰ ਦੀ। ਇਸ ਪ੍ਰਕਿਰਿਆ ਦੇ ਉੱਪਰ ਵੀ ਬੱਚੇ ਦਾ ਆਪਣਾ ਕੋਈ ਇਖਤਿਆਰ ਨਹੀਂ ਹੁੰਦਾ। ਸੋ ਇੰਨੇ ਸਾਰੇ ਡਿਸਕੰਫਰਟ ਕਹਿ ਲਈਏ ਜਾਂ ਦੁੱਖ ਕਹਿ ਲਈਏ ਬੱਚੇ ਨੂੰ ਸਹਾਰਨੇ ਪੈਂਦੇ ਨੇ, ਪਰ ਉਸ ਪਰਮਾਤਮਾ ਨੇ ਇਹ ਸਿਸਟਮ ਬਣਾਇਆ ਕਿ ਬੱਚਾ ਸਹੀ ਸਲਾਮਤ ਉਹਨਾਂ ਦੁੱਖਾਂ ਨੂੰ ਸਹਾਰ ਲੈਂਦਾ ਹੈ। ਇੱਕ ਅਚਰਜਤਾ ਦੀ ਗੱਲ ਹੈ ਕਿ ਹੈ ਤੇ ਮਨੁੱਖ ਦਾ ਬੱਚਾ ਹੀ, ਮਾਤਾ ਦੇ ਗਰਭ ਦੇ ਵਿੱਚ ਇਹ ਸਾਰੀਆਂ ਗੱਲਾਂ ਨੂੰ ਉਹ ਸਹਾਰ ਲੈਂਦਾ ਹੈ, ਇਹ ਸਾਰੀਆਂ ਕੰਡੀਸ਼ਨਾਂ ਨੂੰ, ਸਾਰੇ ਦੁੱਖਾਂ ਨੂੰ ਉਹ ਸਹਾਰ ਲੈਂਦਾ ਹੈ, ਪਰ ਗਰਭ ਤੋਂ ਬਾਹਰ ਜਦੋਂ ਆ ਗਿਆ ਤੇ ਫਿਰ ਉਹਨੂੰ ਇੰਨਾ ਹੀ ਕੰਡੀਸ਼ਨਾਂ 'ਚ ਪਾਇਆ ਜਾਵੇ ਤੇ ਉਹ ਨਹੀਂ ਸਹਾਰ ਸਕਦਾ। ਸੋ ਕਿਹੜੀ ਐਸੀ ਚੀਜ਼ ਹੈ ਜਿਹੜੀ ਮਾਤਾ ਦੇ ਗਰਭ ਦੇ ਵਿੱਚ ਉਹਦੀ ਸਹਾਇਤਾ ਕਰਦੀ ਹੈ? ਤਾਂ ਗੁਰੂ ਸਾਹਿਬ ਕਹਿੰਦੇ ਤਾਂ ਆਪਣਾ ਨਾਮ ਜਪਾਇਆ, ਕਿ ਉੱਥੇ ਪ੍ਰਮਾਤਮਾ ਦਾ ਨਾਮ ਉਸ ਬੱਚੇ ਦੀ ਸਹਾਇਤਾ ਕਰਦਾ। ਪਰ ਜਿਹੜਾ ਇਹ ਦੁੱਖਾਂ ਦਾ ਸਿਲਸਿਲਾ ਹੈ ਇਹ ਮਾਤਾ ਦੇ ਗਰਭ ਦੇ ਵਿੱਚ ਖਤਮ ਨਹੀਂ ਹੋ ਜਾਂਦਾ। ਜਦੋਂ ਬੱਚਾ ਬਾਹਰ ਆ ਜਾਂਦਾ ਹੈ, ਜਨਮ ਲੈ ਲੈਂਦਾ ਹੈ, ਬਾਹਰ ਕਾਢ ਬਿਖ ਪਸਰੀਆ ਪਿਆਰੇ, ਤਾਂ ਹੋਰ ਤਰ੍ਹਾਂ ਦੇ ਦੁੱਖ ਸ਼ੁਰੂ ਹੋ ਜਾਂਦੇ ਹੈ। ਜੀਵ ਵਾਸਤੇ ਉਸ ਪ੍ਰਮਾਤਮਾ ਨੇ ਮਾਇਆ ਰੂਪੀ ਜ਼ਹਿਰ ਖਿਲਾਰ ਰੱਖੀ ਹੈ। ਮਾਇਆ ਦਾ ਮੋਹ ਉਸ ਪ੍ਰਮਾਤਮਾ ਨੇ ਜੀਵਾਂ ਦੇ ਹਿਰਦਿਆਂ ਵਿੱਚ ਵਧਾ ਦਿੱਤਾ ਹੈ। ਸੋ ਜੇਕਰ ਸਾਡੇ ਦਿਲਾਂ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਮਾਇਕ ਫੁਰਨੇ ਫੁਰਦੇ ਨੇ ਤੇ ਸਾਨੂੰ ਇਸ ਗੱਲ ਦਾ ਅਹਿਸਾਸ ਵੀ ਹੁੰਦਾ ਹੈ ਕਿ ਸਾਡੇ ਮਨ ਵਿੱਚ ਮਾਇਕ ਫੁਰਨੇ ਫੁਰਦੇ ਨੇ, ਤੇ ਜੇਕਰ ਅਸੀਂ ਥੋੜ੍ਹਾ ਬਹੁਤਾ ਗਿਲਟ ਮਹਿਸੂਸ ਕਰਦੇ ਹਾਂ ਕਿ ਐਦਾਂ ਕਿਉਂ ਹੁੰਦਾ ਹੈ, ਕਿ ਮੈਂ ਨਹੀਂ ਚਾਹੁੰਦਾ ਮਾਇਆ ਦੇ ਨਾਲ ਇੰਨਾ ਜੁੜਿਆ ਰਵਾਂ, ਫਿਰ ਕਿਉਂ ਮੇਰੇ ਮਨ ਵਿੱਚ ਇੱਦਾਂ ਦੇ ਖਿਆਲ ਪੈਦਾ ਹੁੰਦੇ ਨੇ?
ਤਾਂ ਚੇਤੇ ਰੱਖੀਏ, ਮਾਇਆ ਮੋਹ ਵਧਾਇਆ, ਕਿ ਇਹ ਮੋਹ ਜਿਹੜਾ ਹੈ ਉਸ ਪ੍ਰਮਾਤਮਾ ਨੇ ਵਧਾਇਆ ਹੈ, ਸਾਡਾ ਕਸੂਰ ਨਹੀਂ। ਇੰਨਾ ਸ਼ੁਕਰ ਹੈ ਕਿ ਗੁਰੂ ਦੇ ਲੜ ਲੱਗ ਕੇ ਸਾਨੂੰ ਇੰਨੀ ਸਮਝ ਆ ਗਈ ਹੈ ਕਿ ਅਸੀਂ ਫਰਕ ਦੱਸ ਸਕਦੇ ਹਾਂ ਕਿ ਕਦੋਂ ਸਾਡੇ ਮਨ ਵਿੱਚ ਮਾਇਕ ਫੁਰਨੇ ਫੁਰ ਰਹੇ ਨੇ ਤੇ ਕਦੋਂ ਨਹੀਂ। ਅਸੀਂ ਥੋੜ੍ਹੀ ਕੋਸ਼ਿਸ਼ ਕਰ ਸਕਦੇ ਹਾਂ ਆਪਣੇ ਆਪ ਨੂੰ ਮਾਇਆ ਤੋਂ ਦੂਰ ਕਰਨ ਦੀ, ਪਰ ਇਹ ਪਸਾਰਾ ਉਸ ਪ੍ਰਮਾਤਮਾ ਦਾ ਹੀ ਖਿਲਾਰਿਆ ਹੋਇਆ ਹੈ। ਮਨੁੱਖਾਂ ਦੇ ਲਈ, ਮਨੁੱਖ ਪ੍ਰਜਾਤੀ ਦੇ ਲਈ ਪ੍ਰਮਾਤਮਾ ਦਾ ਇਹੀ ਫੈਸਲਾ ਹੈ ਕਿ ਉਹ ਸਦਾ ਮਾਇਕ ਜ਼ਹਿਰ ਦੇ ਨਾਲ ਘਿਰੇ ਰਹਿਣ। ਅੱਗੇ ਚੱਲੀਏ। ਜਿਸਨੋ ਕੀਤੋ ਕਰਮ ਆਪ ਪਿਆਰੇ, ਤਿਸ ਪੂਰਾ ਗੁਰੂ ਮਿਲਾਇਆ। ਸੋ ਆਰਾਧੇ ਸਾਸ ਸਾਸ ਪਿਆਰੇ, RAM ਨਾਮ ਲਿਵ ਲਾਇਆ। ਜਿਸ ਮਨੁੱਖ ਉੱਤੇ ਪ੍ਰਭੂ ਆਪ ਮਿਹਰ ਕਰਦਾ ਹੈ, ਉਹਨੂੰ ਪੂਰਾ ਗੁਰੂ ਮਿਲਾਉਂਦਾ ਹੈ। ਉਹ ਮਨੁੱਖ ਫਿਰ ਹਰੇਕ ਸਾਹ ਦੇ ਨਾਲ ਪ੍ਰਮਾਤਮਾ ਦਾ ਸਿਮਰਨ ਕਰਦਾ ਹੈ, ਪ੍ਰਮਾਤਮਾ ਦੇ ਨਾਮ ਦੀ ਲਗਨ ਆਪਣੇ ਅੰਦਰ ਬਣਾਈ ਰੱਖਦਾ ਹੈ। ਹਰ ਇੱਕ ਤੇ ਪ੍ਰਭੂ ਦੀ ਇਹ ਮਿਹਰ ਨਹੀਂ ਹੁੰਦੀ, ਪਰ ਜਿਨ੍ਹਾਂ ਤੇ ਹੁੰਦੀ ਹੈ ਉਹ ਗੁਰੂ ਦੇ ਲੜ ਲੱਗਦੇ ਨੇ। ਗੁਰੂ ਦੇ ਲੜ ਲੱਗ ਕੇ ਇਹ ਪਸਰੀ ਹੋਈ ਮਾਇਆ ਨੂੰ ਸਮਝ ਜਾਂਦੇ ਨੇ, ਸਮਝ ਜਾਂਦੇ ਨੇ ਤੇ ਇਹਦੇ ਪ੍ਰਭਾਵ ਤੋਂ ਬਚਣਾ ਵੀ ਉਹਨਾਂ ਲਈ ਸੌਖਾ ਹੋ ਜਾਂਦਾ ਹੈ। ਮਨ ਤਨ ਤੇਰੀ ਟੇਕ ਹੈ ਪਿਆਰੇ, ਮਨ ਤਨ ਤੇਰੀ ਟੇਕ, ਤੁਧ ਬਿਨ ਅਵਰ ਨਾ ਕਰਨ ਹਾਰ ਪਿਆਰੇ, ਅੰਤਰ ਜਾਮੀ ਏਕ। ਹੇ ਪਿਆਰੇ ਪ੍ਰਭੂ, ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਸਦਾ ਤੇਰਾ ਹੀ ਆਸਰਾ ਹੈ। ਤੂੰ ਹੀ ਮਾਇਆ ਦੇ ਮੋਹ ਤੋਂ ਬਚਾਉਣ ਵਾਲਾ ਹੈ। ਹੇ ਪਿਆਰੇ ਪ੍ਰਭੂ, ਤੂੰ ਹੀ ਸਾਡੇ ਦਿਲ ਦੀ ਜਾਣਨ ਵਾਲਾ ਹੈ। ਤੈਥੋਂ ਬਿਨਾਂ ਹੋਰ ਕੋਈ ਨਹੀਂ ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੋਵੇ। ਕੋਟ ਜਨਮ ਭ੍ਰਮ ਆਇਆ ਪਿਆਰੇ, ਅਨਿਕ ਜੋਨ ਦੁਖ ਪਾਏ। ਸਾਚਾ ਸਾਹਿਬ ਵਿਸਰਿਆ ਪਿਆਰੇ, ਬਹੁਤੀ ਮਿਲੈ ਸਜਾਏ। ਹੇ ਭਾਈ, ਅਨੇਕਾਂ ਜੂਨਾਂ ਦੇ ਦੁੱਖ ਸਹਾਰ ਕੇ, ਕਰੋੜਾਂ ਜਨਮਾਂ ਦੇ ਵਿੱਚ ਭਟਕ ਕੇ ਜੀਵ ਮਨੁੱਖਾ ਜਨਮ ਦੇ ਵਿੱਚ ਆਉਂਦਾ ਹੈ, ਪਰ ਇੱਥੇ ਇਸ ਨੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਭੁੱਲ ਜਾਂਦਾ ਹੈ ਤੇ ਇਸ ਕਰਕੇ ਇਹ ਬੜੀਆਂ ਸਜ਼ਾਵਾਂ ਵੀ ਸਹਾਰਦਾ। ਜੇ ਮਾਲਕ ਚੇਤੇ ਰਵੇ ਤੇ ਇਹਦੇ ਜੀਵਨ ਦੇ ਵਿੱਚ ਕੋਈ ਦੁੱਖ ਹੀ ਨਾ ਰਵੇ। ਮਾਲਕ ਨੂੰ ਭੁਲਾ ਦਿੰਦਾ ਹੈ ਤੇ ਜੀਵਨ ਦੇ ਵਿੱਚ ਦੁੱਖ ਸਹਾਰਦਾ ਹੈ। ਜਿਨ ਭੇਟੈ ਪੂਰਾ ਸਤਿਗੁਰੂ ਪਿਆਰੇ, ਸੇ ਲਾਗੇ ਸਾਚੈ ਨਾਏ, ਤਿਨਾ ਪਿਛੈ ਛੁੱਟੀਐ ਪਿਆਰੇ, ਜੋ ਸਾਚੀ ਸ਼ਰਣਾਏ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਸਦਾ ਥਿਰ ਪ੍ਰਭੂ ਦੇ ਨਾਮ ਦੇ ਵਿੱਚ ਸੁਰਤ ਜੋੜਦੇ ਹਨ। ਜਿਹੜੇ ਮਨੁੱਖ ਸਦਾ ਥਿਰ ਪ੍ਰਭੂ ਦੀ ਸ਼ਰਨ ਪਏ ਰਹਿੰਦੇ ਹਨ, ਉਹਨਾਂ ਦੇ ਪੂਰਨਿਆਂ ਤੇ ਤੁਰ ਕੇ ਮਾਇਆ ਦੇ ਮੋਹ ਦੀ ਜ਼ਹਿਰ ਤੋਂ ਬਚ ਜਾਈਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਚਾਲੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਕਿ ਮਾਤਾ ਦੇ ਗਰਭ ਦੇ ਵਿੱਚ ਭੋਗੇ ਜਾਣ ਵਾਲੇ ਦੁੱਖਾਂ ਨੂੰ ਤੁਸੀਂ ਜ਼ਰੂਰ ਜਾਣ ਗਏ ਹੋਵੋਗੇ ਤੇ ਉਸ ਤੋਂ ਵੀ ਮਹੱਤਵਪੂਰਨ ਗੱਲ ਕਿ ਉਹਨਾਂ ਦੁੱਖਾਂ ਦੇ ਨਾਲ ਲੜਨ ਦੀ ਸਮਰੱਥਾ ਬਖਸ਼ਣ ਵਾਲਾ ਹੈ ਪਰਮਾਤਮਾ ਦਾ ਨਾਮ। ਸੋ ਜੇਕਰ ਪਰਮਾਤਮਾ ਦਾ ਨਾਮ ਸਾਨੂੰ ਉਹਨਾਂ ਦੁੱਖਾਂ ਦੇ ਵਿੱਚ ਸਹੀ ਸਲਾਮਤ ਰੱਖ ਸਕਦਾ ਹੈ, ਤਾਂ ਪਰਮਾਤਮਾ ਦਾ ਨਾਮ ਸਾਨੂੰ ਸਾਡੇ ਜੀਵਨ ਦੇ ਦੁੱਖਾਂ ਵਿੱਚ ਵੀ ਸਹੀ ਸਲਾਮਤ ਰੱਖ ਸਕਦਾ ਹੈ, ਸਾਡੀ ਸਹਾਇਤਾ ਕਰ ਸਕਦਾ ਹੈ। ਸਦਾ ਪ੍ਰਭੂ ਦੇ ਨਾਮ ਨੂੰ ਅਸੀਂ ਚੇਤੇ ਰੱਖੀਏ। ਮਾਇਕ ਫੁਰਨੇ ਜੇਕਰ ਸਾਡੇ ਮਨਾਂ ਦੇ ਵਿੱਚ ਫੁਰਦੇ ਨੇ ਤਾਂ ਉਹਨਾਂ ਦੀ ਚਿੰਤਾ ਨਾ ਕਰੀਏ, ਇਸ ਗੱਲ ਤੋਂ ਦੁਖੀ ਨਾ ਹੋਈਏ। ਉਸ ਪ੍ਰਮਾਤਮਾ ਨੇ ਇਹ ਮਾਇਕ ਪਸਾਰਾ ਪਸਾਰਿਆ ਹੈ, ਮਾਇਆ ਦਾ ਜ਼ਹਿਰ ਸਾਡੇ ਆਸ-ਪਾਸ ਖਿਲਾਰਿਆ ਹੈ। ਇੰਨਾ ਸ਼ੁਕਰ ਕਰੀਏ ਕਿ ਉਸ ਪ੍ਰਮਾਤਮਾ ਨੇ ਸਾਨੂੰ ਗੁਰੂ ਦੇ ਲੜ ਲਾ ਦਿੱਤਾ ਹੈ। ਹੌਲੀ ਹੌਲੀ ਸਹੀ, ਪਰ ਇਸ ਮਾਇਆ ਦੇ ਜ਼ਹਿਰ ਤੋਂ ਅਸੀਂ ਛੁਟਕਾਰਾ ਪਾ ਲਵਾਂਗੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।